ਰਹਿਣ ਵਾਲੇ ਤੇ ਕੀ?
ਜਾਂਗਲਾ ਭਾਈ ਪਿੰਡ। ਜਾਂਗਲਿਓਂ ਘਰੋਂ ਆਣ ਕੇ ਦੋ ਮੁੰਡਿਆਂ ਨੇ ਖੜਿਆ ਆਣ ਕੇ, ਇੱਕ ਨਾਮ ਬਾਸੂ ਤੇ ਇੱਕ ਨਾਮ ਕੁਲਦੀਪ ਹੈ, ਇੱਕ ਮੁੰਡਾ ਹੈਗਾ ਆਪਣਾ ਕਾਲੂ ਵਾਲਾ।
ਕਿੰਨੀ ਤਰੀਕ ਨੂੰ ਖੜਿਆ ਸੀ?
ਇਹ ਬੁੱਧਵਾਰ ਇੱਕ 31 ਤਰੀਕ ਨੂੰ।
ਹਾਂਜੀ।
4-5 ਦਿਨ ਹੋ ਗਏ ਲੱਭਦੇ ਨਹੀਂ, ਨਹੀਂ ਲੱਭਾ। ਫਿਰ ਉਹ ਰਿਕਾਰਡਿੰਗ ਬੋਲ ਕੇ ਭੇਜੀ ਨਾ, WhatsApp ਦੇ ਗਰੁੱਪ ਵਿੱਚ ਆਈ ਆ ਰਿਕਾਰਡਿੰਗ। ਉਹਨਾਂ ਵੱਲ ਇਹ ਕਿਹਾ ਵਾ, ਤੁਹਾਡਾ ਮੁੰਡਾ ਨਹਿਰ 'ਚੋਂ ਲੱਭਣਾ 100%, ਇਹ ਨਹਿਰ 'ਚ ਵੇਖੋ ਗੁੱਜਰਾਂ ਦੇ ਕੋਲ ਲਾਗੋਂ ਤੇ ਠੋਕਰ ਤੱਕ ਲੱਭਣਾ ਵੇ।
ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਕੀਤਾ ਬੰਦਿਆਂ ਨੇ?
ਹਾਂਜੀ ਭਾਈ, ਘਰੋਂ ਸੱਦ ਕੇ ਬੁਲਾ ਕੇ ਖੜਿਆ ਵਾ।
ਕੋਈ ਰੰਜਿਸ਼ ਵਗੈਰਾ ਹੈਗੀ ਸੀ ਕਿ?
ਪਤਾ ਨਹੀਂ ਭਾਈ, ਹੁਣ ਉਹਨਾਂ ਕੋਲ ਪਤਾ ਲੱਗੂ, ਉਹ ਫੜੇ ਜਾਣਗੇ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਉਹਨਾਂ ਦੀ ਕਾਰਵਾਈ ਕੀਤੀ ਜਾਵੇ ਜੋ ਵੀ।
ਮੌਕੇ ਤੇ ਪੁਲਿਸ ਆਈ ਹੈ?
ਨਹੀਂ ਭਾਈ, ਮੌਕੇ ਤੇ ਨਹੀਂ ਆਈ।
ਹੁਣ ਪੁਲਿਸ ਆਈ ਹੈ ਇੱਥੇ?
ਹੁਣ ਭਾਈ ਪੁਲਿਸ ਆਈ ਆ।
ਤੇ ਕੀ ਆਸ਼ਵਾਸਨ ਦਵਾਇਆ ਜੀ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਕੋਈ ਕੁਝ ਨਹੀਂ ਭਾਈ।
ਹਜੇ ਕੋਈ ਆਸ਼ਵਾਸਨ?
ਨਹੀਂ, ਕੋਈ
ਕਹਿੰਦੇ ਉਹਦੀ ਮਾਤਾ ਆਉਣ।
ਤੁਹਾਨੂੰ ਕਦੋਂ ਪਤਾ ਲੱਗਾ ਜੀ ਅੱਜ ਲਾਸ਼ ਕਦੋਂ?
ਤੀਜੇ ਦਿਨ 3 ਤਰੀਕ ਤੇ ਪਤਾ ਲੱਗਾ ਜੀ।
ਸ਼ਾਮੀ ਪਤਾ ਲੱਗਾ, ਕੱਲ੍ਹ ਸ਼ਾਮੀ ਦੱਸਿਆ।
ਕੱਲ੍ਹ 3 ਤਰੀਕ ਦੱਸਿਆ ਉਹਨਾਂ ਨੇ।
ਤੇ ਤੁਹਾਨੂੰ ਅੱਜ ਇੱਥੇ ਪਤਾ ਲੱਗਾ, ਅੱਜ ਸਾਰੇ?
ਭਾਈ ਅਸੀਂ ਨਹਿਰੇ ਨਹਿਰ ਆਪਾਂ ਆਏ ਆ, ਉਹਨਾਂ ਨੇ ਕਿਹਾ ਮਤਲਬ ਆਪਣਾ ਨਹਿਰ 'ਚ ਪਿਆ 100%, ਨਹਿਰ 'ਚ ਵੇਖੋ ਜਾ ਕੇ।
ਤੁਹਾਨੂੰ ਲੱਗਦਾ ਕਿ ਉਹਨਾਂ ਨੇ ਫਿਰ
ਭਾਜੀ ਉਹਨਾਂ ਨੇ ਪੱਕਾ ਕੰਮ ਕੀਤਾ, ਹੋਰ ਕਿਸੇ ਨੇ
ਕੋਈ ਰੰਜਿਸ਼ ਵਗੈਰਾ ਤੇ ਨਹੀਂ ਕੋਈ ਪਹਿਲੀ?
ਭਾਜੀ, ਘਰੋਂ ਉਹਨਾਂ ਨੇ ਖੜਿਆ ਆ, ਘਰੋਂ ਉਹਨਾਂ ਨੇ ਖੜਿਆ ਦੋਵਾਂ ਜਾਣਿਆਂ ਨੇ। ਉਹਦੀ ਮਾਂ ਨੇ ਦੱਸਿਆ ਮੈਨੂੰ ਰਾਤੀ, ਇਹਨਾਂ ਦੇ ਘਰ ਮੈਂ ਗਿਆ ਆ, ਕਹਿੰਦੇ ਵੀ ਬਾਸੂ ਨੇ ਖੜਿਆ ਤੇ ਇੱਕ ਹੋਰ ਮੁੰਡਾ ਸੀ ਕੁਲਦੀਪ ਨੇ ਖੜਿਆ ਸੀ ਤੇ ਦੋਵਾਂ ਨੇ
ਤਿੰਨਾਂ ਚਵਾਂ ਜਣਿਆਂ ਦਾ ਕੰਮ।
ਨਹੀਂ ਨਹੀਂ, ਬਾਕੀ ਮੇਨ ਗੱਲ ਭਾਜੀ ਇਹ ਆ ਵੀ ਜਦੋਂ ਉਸ ਬੰਦੇ ਨੇ ਰਿਕਾਰਡਿੰਗ ਹੀ ਭੇਜ ਦਿੱਤੀ ਜੇ ਵੀ ਉੱਥੋਂ ਨਹਿਰ ਚੋਂ ਜਾ ਕੇ ਵੇਖ ਲਓ।
ਉਹ ਕਹਿੰਦਾ 100% ਨਹਿਰ ਚੋਂ ਲੱਭਣਾ।
ਠੀਕ ਹੈ ਕਿ ਨਹੀਂ? ਫਿਰ ਮਤਲਬ ਉੱਥੋਂ ਉਹਨਾਂ ਦੀ ਹੋਊਗੀ ਕੋਈ ਵਿੱਚ ਹੱਥ ਤੇ ਤਾਂ ਹੀ ਹੈ।
ਆਪ ਵੀ ਨਹੀਂ ਨਾ ਆਇਆ ਇੱਥੇ ਰਿਕਾਰਡਿੰਗ।
ਦੋਵਾਂ ਨੇ ਫੋਨ ਬੰਦ ਕਰ ਲਏ, ਦੋਵੇਂ ਫਰਾਰ ਹੋ ਗਏ।
ਮੇਰਾ ਬੇਟਾ ਹੈ।
ਇਹਦਾ ਬੇਟਾ।
ਕੀ ਗੱਲ ਹੋਈ ਹੈ?
ਗੱਲ ਵੀ ਘਰੋਂ ਚਲ ਗਿਆ, ਰਾਤ ਲੈ ਕੇ ਗਿਆ ਆ।
ਉਹ ਲੈ ਗਿਆ ਘਰੋਂ।
ਕੌਣ ਲੈ ਕੇ ਗਏ ਸੀ ਜੀ?
ਜੇ ਉਹ ਜਿੰਨਾ ਵੀ ਭਾਰਤਵਾਲ ਦਾ ਮੁੰਡਾ ਬਾਸੂ ਆ।
ਹਾਂਜੀ।
ਉਹਨਾਂ ਮੁੜ ਕੇ ਰਾਤ ਉੱਥੇ ਰੱਖਿਆ।
ਕਿੰਨੀ ਤਰੀਕ ਨੂੰ ਲੈ ਕੇ ਗਏ ਸੀ ਜੀ?
ਤਰੀਕ 29 ਤਰੀਕ।
29 ਤਰੀਕ।
ਤੇ ਅੱਜ ਤੁਹਾਨੂੰ ਕਿੰਨੀ ਤਰੀਕ ਨੂੰ ਪਤਾ ਲੱਗਾ ਜੀ?
ਸਾਨੂੰ ਅੱਜ ਕਿੰਨੀ ਤਰੀਕ? 4 ਤਰੀਕ।
ਹਾਂਜੀ, ਹੁਣ ਨਹੀਂ, ਨਹੀਂ।
ਤੇ ਕੀ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ? ਇਹਨਾਂ ਨੂੰ? ਹੁਣ ਮੰਗ ਕੀ ਕਰਦੇ ਹੋ ਜੀ? ਮੰਗ ਕੀ ਕਰਦੇ ਹੋ?
ਇਹੋ ਜੋ ਮੈਂ ਬੋਲਿਆ ਉਹੋ ਹੀ ਬੋਲਦੇ ਆਂ।
ਇਨਸਾਫ।
ਤੇ ਸਾਨੂੰ ਕਿਉਂ ਨਹੀਂ, ਮਤਲਬ ਸਾਡੀ ਹੈਲਪ।
ਕੀ ਆਈਡੀ ਥੱਲੇ?
ਮੈਂ ਮਨਜਿੰਦਰ ਕੌਰ ਆ, ਮੈਂ ਉਹਦੀ ਮਾਸੀ ਆ। ਅਸੀਂ ਦੋਵੇਂ ਭੈਣਾਂ ਇੱਕੇ ਘਰ ਵਿਆਹੀਆਂ।
ਹਾਂਜੀ
ਮੇਰਾ ਨਾਲੇ ਭਤੀਜਾ ਵਾ, ਨਾਲੇ ਮੇਰਾ ਭਣੇਵਾਂ ਵਾ, ਤੇ 6 ਦਿਨ ਤੋਂ ਲਾਪਤਾ ਵਾ।
ਹਾਂਜੀ ਹਾਂਜੀ।
ਬੜੀ ਥਾਣੇ ਵੀ ਜਾ ਕੇ ਰੋਏ ਪਿੱਟੇ ਵੀ ਸਾਨੂੰ ਸਾਡਾ ਪੁੱਤ ਲੱਭ ਕੇ ਦਿਓ, ਪਰ ਉਹਨਾਂ ਸਾਡੀ ਕਾਰਵਾਈ ਨਹੀਂ। ਇਹੋ ਆਂਦੇ ਰਹੇ ਕੋਈ ਗੱਲ ਨਹੀਂ, ਸੁਣਾਂਗੇ, ਜਾਵਾਂਗੇ, ਸਵੇਰੇ ਜਾਵਾਂਗੇ। ਤੇ ਕਿਸੇ SHO ਦੀ ਮਾਂ ਗੁਜ਼ਰ ਗਈ ਆ, ਉੱਥੇ ਸਾਰੇ ਸਟਾਫ ਹੀ ਸਾਰਾ ਚੱਲ ਗਿਆ ਵਾ, ਕੋਈ ਮਤਲਬ ਥਾਣੇ ਦੇ ਵਿੱਚ ਹੈ ਹੀ ਨਹੀਂ ਆ।
ਅੱਜ ਤੁਹਾਨੂੰ ਕਿੱਥੋਂ ਕਿੱਦਾਂ ਪਤਾ ਲੱਗਾ ਕਿ
ਸਾਨੂੰ ਇੱਦਾਂ ਉਹਨੇ ਜਿਹੜਾ ਮੁੰਡੇ ਨੇ ਲਾਪਤਾ ਕੀਤਾ ਨਾ, ਉਹਨੇ ਕੱਲ੍ਹ ਦੀਆਂ ਵੀਡੀਓ ਦੀਆਂ ਰਿਕਾਰਡਿੰਗਾਂ ਆ ਗਈਆਂ ਵਾ, ਉਹਨੇ ਪਾਤੀਆਂ। ਹਾਂਜੀ, ਉਹਨੇ ਪਾਤੀਆਂ ਵੀ ਹੋਰ ਕਿਤੇ ਨਹੀਂ ਉਹਨੇ ਲੱਭਣਾ ਤੇ ਨਹਿਰ 'ਚੋਂ ਲੱਭੋ ਉਹਨੂੰ।
ਤੁਹਾਨੂੰ ਲੱਗਦਾ ਕਿ ਉਹ ਬੰਦਿਆਂ ਨੇ ਹੀ ਇਹ ਕੀਤਾ ਵਾ?
ਹਾਂ ਬਿਲਕੁਲ, ਅਸੀਂ ਕੋਈ ਗੱਲ ਹੀ ਨਹੀਂ ਆ ਕੋਈ ਗੱਲ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ? ਹੁਣ ਕੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਜੀ?
ਹੁਣ ਅਸੀਂ ਇਹ ਕਰਦੇ ਹਾਂ, ਸਾਡੀ ਕਿਸੇ ਨੇ ਸੁਣੀ ਨਹੀਂ, ਸਾਡੇ ਪੁੱਤ ਨੂੰ ਇਨਸਾਫ ਦਵਾਓ, ਸਾਨੂੰ ਦਿਓ।
ਲਾਸ਼ ਮਿਲੀ ਕੀ ਸਰ?
ਇਹ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਜਸਟ ਅੱਧਾ ਘੰਟਾ ਪਹਿਲੇ ਹੀ। ਇਹ ਪ੍ਰਭਦੀਪ ਸਿੰਘ ਨਾਂ ਦਾ ਵਿਅਕਤੀ ਆ ਪਿੰਡ ਜਾਂਗਲੇ ਦਾ।
ਹਾਂਜੀ
ਉਹਦੇ ਪੇਰੈਂਟਸ ਵੀ ਆਏ ਸੀ ਨਾਲ, ਉਹਦੇ ਵਾਰਸ ਪਿੰਡ ਵਾਲੇ ਵੀ ਆਏ ਸੀ। ਇਹਨਾਂ ਨੇ ਉੱਥੇ ਕੋਈ ਗੁੰਮਸ਼ੁਦਗੀ ਲਿਖਾਈ ਆ ਥਾਣਾ ਅਲੀਵਾਲ ਘਣੀਏ ਕੇ ਬਾਂਗਰ। ਉੱਥੋਂ ਹੀ ਕੋਈ ਕਿਸੇ ਵਿਅਕਤੀ ਬਾਰੇ ਕਹਿ ਰਹੇ ਵੀ ਕੋਈ ਘਰੋਂ ਲੈ ਕੇ ਗਿਆ ਸੀ ਤੇ ਉਹ ਲੋਕਲ ਪੁਲਿਸ ਨੂੰ ਇਹਨਾਂ ਸੂਚਿਤ ਕੀਤਾ ਹੋਇਆ ਤੇ ਸਾਨੂੰ ਇਹ ਡੈੱਡ ਬੋਡੀ ਹੁਣ ਮਿਲੀ ਅੱਜ। ਉਹਦੇ ਮੁਤਾਬਕ ਜੋ ਇਹ ਸਾਡੇ ਕੋਲ ਹੁਣ ਬਿਆਨ ਲਿਖਾਉਣਗੇ, ਜੋ ਸਾਡੀ ਕਾਨੂੰਨੀ ਪ੍ਰਕਿਰਿਆ ਹੈਗੀ ਉਹ ਅਸੀਂ ਅਮਲ ਵਿੱਚ ਲਿਆਵਾਂਗੇ।
ਸਰ, ਕਿੰਨੇ ਦਿਨਾਂ ਬਾਅਦ ਲਾਸ਼ ਮਿਲੀ ਹੈ ਜੀ ਬੰਦੇ?
ਸਾਨੂੰ ਤਾਂ ਜਸਟ ਹੁਣ ਮਿਲੀ ਹੈ ਜੀ, ਉੱਥੇ 31 ਤਰੀਕ ਦੀ ਗੱਲ ਹੈ।
ਠੀਕ ਹੈ ਸਰ, ਜਿਹਦਾ ਦਾ ਨਾਮ ਇਹਨਾਂ ਨੇ ਦੱਸਿਆ ਉਹ ਬੰਦੇ ਫੜੇ ਜਾਣਗੇ ਤੁਹਾਡੇ, ਜਿਹੜਾ ਦੋ ਤਿੰਨ ਨਾਂ ਦੱਸਦੇ ਪਏ ਬੰਦੇ
ਨਹੀਂ, ਉਹ ਲੋਕਲ ਪੁਲਿਸ ਉਹਨਾਂ ਦਾ ਕੰਮ ਆ, ਉੱਥੋਂ ਵਕੂਆ ਉੱਦਾਂ ਦਾ ਸਾਰਾ ਹੀ। ਸਾਡੇ ਕੋਲ ਤੇ ਇੱਕ ਮਰਗ ਇਨਸਾਨ ਹੋਣ ਦੇ ਨਾਤੇ ਅਸੀਂ ਜਿਹੜੀ ਸਾਡੀ ਅਗਲਾ ਪ੍ਰੀਕਾਸ਼ਨ ਉਹ ਅਸੀਂ ਕਰਾਂਗੇ।
ਰਹਿਣ ਵਾਲੇ? ਤੇ ਕੀ ਗੱਲ ਹੋਈ?
ਜਾਂਗਲਾ ਭਾਈ ਪਿੰਡ ਜਾਂਗਲਿਓਂ ਘਰੋਂ ਆਣ ਕੇ ਦੋ ਮੁੰਡਿਆਂ ਨੇ ਖੜਿਆ ਆਣ ਕੇ, ਇੱਕ ਨਾਮ ਬਾਸੂ ਤੇ ਇੱਕ ਨਾਮ ਕੁਲਦੀਪ ਹੈ, ਇੱਕ ਮੁੰਡਾ ਹੈਗਾ ਆਪਣਾ ਕਾਲੂ ਵਾਲਾ।
ਕਿੰਨੀ ਤਰੀਕ ਨੂੰ ਖੜਿਆ ਸੀ?
ਇਹ ਬੁੱਧਵਾਰ ਇੱਕ 31 ਤਰੀਕ ਨੂੰ 4-5 ਦਿਨ ਹੋ ਗਏ ਲੱਭਦੇ ਨਹੀਂ, ਨਹੀਂ ਲੱਭਾ।
ਹਾਂਜੀ ਹਾਂਜੀ।
ਫਿਰ ਉਹ ਰਿਕਾਰਡਿੰਗ ਬੋਲ ਕੇ ਭੇਜੀ ਨਾ WhatsApp group ਵਿੱਚ ਆਈ ਆ ਰਿਕਾਰਡਿੰਗ। ਉਹਨਾਂ ਵੱਲ ਇਹ ਕਿਹਾ ਵਾ ਤੁਹਾਡਾ ਮੁੰਡਾ ਨਹਿਰ 'ਚੋਂ ਲੱਭਣਾ 100%, ਇਹ ਨਹਿਰ 'ਚ ਵੇਖੋ ਗੁੱਜਰਾਂ ਦੇ ਕੋਲ ਲਾਗੋਂ ਤੇ ਠੋਕਰ ਤੱਕ ਲੱਭਣਾ ਵੇ।
ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਕੀਤਾ ਬੰਦਿਆਂ ਨੇ?
ਹਾਂਜੀ ਭਾਈ, ਘਰੋਂ ਸੱਦ ਕੇ ਬੁਲਾ ਕੇ ਖੜਿਆ ਵਾ।
ਕੋਈ ਰੰਜਿਸ਼ ਵਗੈਰਾ ਹੈਗੀ ਸੀ ਕਿ ਕੀ?
ਪਤਾ ਨਹੀਂ ਭਾਈ, ਹੁਣ ਉਹਨਾਂ ਕੋਲ ਪਤਾ ਲੱਗੂ, ਉਹ ਫੜੇ ਜਾਣਗੇ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਉਹਨਾਂ ਦੀ ਕਾਰਵਾਈ ਕੀਤੀ ਜਾਵੇ ਜੋ ਵੀ।
ਮੌਕੇ ਤੇ ਪੁਲਿਸ ਆਈ ਹੈ?
ਨਹੀਂ ਭਾਈ, ਮੌਕੇ ਤੇ ਨਹੀਂ ਆਈ।
ਹੁਣ ਪੁਲਿਸ ਆਈ ਹੈ ਇੱਥੇ?
ਹੁਣ ਭਾਈ ਪੁਲਿਸ ਆਈ ਆ।
ਤੇ ਕੀ ਆਸ਼ਵਾਸਨ ਦਵਾਇਆ ਜੀ ਪੁਲਿਸ ਵਾਲਿਆਂ ਨੇ?
ਪੁਲਿਸ ਵਾਲੇ ਕੋਈ ਕੁਝ ਨਹੀਂ ਭਾਈ,
ਹਜੇ ਕੋਈ ਆਸ਼ਵਾਸਨ
ਉਹ ਕਹਿੰਦੇ ਉਹਦੀ ਮਾਤਾ ਆਉਣ।
ਨਹੀਂ ਕੁਝ ਨਹੀਂ ਆਈ।
ਗੱਲ ਹੋਈ ਸਾਰੀ ਦੱਸੋ।
ਮੈਂ ਕੁਲਵੰਤ ਕੌਰ ਨੰਗਲੀ ਤੋਂ।
ਹਾਂਜੀ, ਕੀ ਗੱਲ ਹੋਈ ਹੈ ਜੀ?
ਮੇਰੇ ਬੇਟੇ ਦਾ ਸਾਲਾ ਵਾ, ਸਾਨੂੰ ਫੋਨ ਆਇਆ ਸੀ ਵੀ ਪ੍ਰਭ ਮਤਲਬ ਵੀ ਬੁੱਧਵਾਰ ਤੋਂ ਲਾਪਤਾ ਵਾ ਘਰੋਂ, ਤੇ ਫਿਰ ਉਹ ਨਾ ਫੋਨ ਇਹਨਾਂ ਦੇ ਪਿੰਡ ਦੇ ਮੁੰਡਿਆਂ ਨੇ ਕੀਤਾ ਕਿ ਨਹਿਰ ਦੇ ਵਿੱਚੋਂ ਲਾਸ਼ ਵੇਖੋ।
ਹਾਂਜੀ, ਕਿਹੜੀ ਨਹਿਰ ਦੇ ਵਿੱਚੋਂ ਲਾਸ਼ ਮਿਲੀ ਹੈ?
ਐਸੇ ਨਹਿਰ ਦੇ ਵਿੱਚੋਂ ਮਿਲੀ, ਅਲੀ ਵਾਲੀ ਨਹਿਰ ਵਿੱਚੋਂ, ਸੰਗਤਪੁਰੇ ਆਣ ਕੇ ਮਿਲੀ।
ਲਾਹੌਰ ਵਾਲੀ ਨਹਿਰ ਜਿਹੜੀ ਜੇ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਰਾਤੀ ਫੋਨ ਆਇਆ ਜੀ।
ਕਿੰਨੀ ਕੁ ਉਮਰ ਸੀ ਜੀ?
ਇਹਦੀ ਉਮਰ ਉਹ 23-24 ਸਾਲ।
ਕੋਈ ਪਰੇਸ਼ਾਨੀ ਹੈ ਕਿੱਦਾਂ, ਕੀ ਪਤਾ ਲੱਗਾ?
ਇਹ ਪਰੇਸ਼ਾਨੀ ਦਾ ਸਾਨੂੰ ਨਹੀਂ ਪਤਾ, ਸਾਨੂੰ ਇੰਨਾ ਕੁ ਫੋਨ ਆਇਆ ਵਾ, ਇੰਨੇ ਫੋਨ ਤੋਂ ਬਾਅਦ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ।
ਵਿਆਹ ਸੀ ਕਿ ਕੁਆਰਾ ਸੀ?
ਕੁਆਰਾ ਸੀ।
ਹਾਂਜੀ, ਹੁਣ ਕੀ ਮੰਗ ਕੀ ਕਰਦੇ, ਪਤਾ ਲੱਗਾ ਕੋਈ
ਹਾਂਜੀ, ਅਸੀਂ ਇਹੀ ਕਰਦੇ ਹਾਂ ਕਿ ਬੇਟੇ ਨੂੰ ਇਨਸਾਫ ਮਿਲ ਜਾਏ।
ਇਹ ਕਿਸੇ ਨੇ ਕੋਈ ਮਾਰਿਆ ਜਾਂ ਕੀ ਚੱਕਰ, ਕੋਈ ਪਤਾ ਲੱਗਾ ਕੋਈ?
ਪਤਾ ਨਹੀਂ ਹੁਣ ਇਹਦੀ ਮੰਮੀ ਆਉਣਗੇ, ਉਹ ਬਿਆਨ ਦੇਣਗੇ ਕਿ ਕਿਹੜੇ ਬੇਟੇ ਨੇ ਇਹਨੂੰ ਘਰੋਂ ਸੱਦ ਕੇ ਖੜਿਆ ਵਾ, ਕਿਹਨਾਂ ਨੇ ਖੜਿਆ ਵਾ, ਕੀ ਹਿਸਾਬ ਕੀ, ਕੀ ਕਿਤਾਬ ਸੀ, ਕਿੰਨੇ ਵਜੇ ਘਰੋਂ ਗਿਆ ਵਾ।
ਆ ਰਹੇ ਨੇ ਉਹ?
ਮੈਨੂੰ ਹਾਂਜੀ ਆ ਰਿਹਾ।
ਹਾਂਜੀ, ਆ ਰਹੇ ਆ।
ਹਾਂਜੀ।
ਪੰਜਾਂ ਸੱਤਾਂ।